ਸਰਕਾਰ ਦੇ ਵਿੱਚ ਵੀ ਨੁਮਾਇੰਦਗੀ ਆ।
ਹੋਰ ਕਿਹੜੇ ਕਿਹੜੇ ਮੁੱਦੇ ਆ ਕੱਲ੍ਹ?
ਬਾਕੀ ਰਸ਼ ਕਾਫੀ ਹੈਗਾ ਤੇ 100 ਤੋਂ ਉੱਪਰ ਫਾਈਲ ਟੱਪਣ ਦਾ ਇੱਥੇ ਉਮੀਦ ਹੈਗੀ ਹੈ।
ਤੁਸੀਂ ਇਹ ਨਹੀਂ ਮੰਗ ਕਰਦੇ ਕਿ ਇੱਥੇ ਕੋਈ ਬਾਈਪਾਸ ਬਣਨਾ ਚਾਹੀਦਾ? ਬਲਾਕ ਸੰਮਤੀ ਚੋਣ ਕਾਹਨੂੰਵਾਨ ਵਿੱਚ ਇਸ ਵਾਰ ਸ਼ਡਿਊਲ ਕਾਸਟ ਉਮੀਦਵਾਰ ਦੀ ਜਿਹੜੀ ਆ ਨਾਮਜ਼ਦਗੀ ਹੋ ਰਹੀ ਆ। ਸਾਡੇ ਨਾਲ ਭਾਜੀ ਮਨਜੀਤ ਸਿੰਘ ਹੈਗੇ ਨੇ। ਤੁਸੀਂ ਇਸ ਵਾਰ ਜਿਹੜੀ ਇਹ ਕਾਹਨੂੰਵਾਨ ਦੀ ਹੈਗੀ ਆ ਬਲਾਕ ਸੰਮਤੀ ਦੀ, ਇਹ ਤੁਹਾਡੇ ਖਾਤੇ ਦੇ ਵਿੱਚ ਆਈ ਆ। ਕਿਹੜਾ ਕਿਹੜਾ ਜਿਹੜਾ ਕੰਮ ਲੈ ਕੇ ਲੋਕਾਂ ਵਿੱਚ ਜਾਓਗੇ ਤੇ ਕੀ ਤੁਹਾਡਾ ਚੋਣ ਪ੍ਰਚਾਰ ਦਾ ਮੁੱਖ ਜਿਹੜਾ ਵਿਸ਼ਾ ਹੋਵੇਗਾ?
ਦੇਖੋ, ਇਹ ਸਾਡੇ ਪਿੰਡ ਪ੍ਰਤੀ ਜਿਹੜਾ ਨਾ, ਹਲਕੇ ਪ੍ਰਤੀ, ਉਹ ਜਿਹੜਾ ਇੱਕ ਤੇ ਬੈਕਵਰਡ ਏਰੀਆ ਹੋਣ ਕਰਕੇ ਕੁਛ ਸੜਕਾਂ ਦਾ ਪ੍ਰਬੰਧ ਹੋਣ ਵਾਲਾ, ਕੁਛ ਹੋਰ ਤਰ੍ਹਾਂ ਦੇ ਆ, ਕੁਛ ਪਿੰਡਾਂ ਦੇ ਹੈਗੇ ਆ। ਸਾਡੇ ਇੱਥੇ ਕੂੜੇ ਦੀ ਬੜੀ ਦਿੱਕਤ ਆ। ਇਹੋ ਜਿਹੇ ਪ੍ਰਬੰਧ ਜਿਹੜੇ ਕਰਨ ਵਾਲੇ ਜਿਹਦੀ ਲੋੜ ਸੀ, ਬਹੁਤ ਜ਼ਰੂਰਤ ਸੀ। ਔਰ ਸਭ ਤੋਂ ਵਧੀਆ ਗੱਲ ਇਹ ਹੋਈ ਆ ਵੀ ਜਿਹੜੀ ਐਸਸੀ ਸੀਟ ਤਕਰੀਬਨ ਜਦੋਂ ਦੀ ਪੰਜਾਬ ਬਣਿਆ ਵਾ, ਅੱਜ ਪਹਿਲੀ ਪਹਿਲੀ ਐਸਸੀ ਸੀਟ ਆ ਇੱਥੇ ਜਿਹੜੀ ਕਾਹਨੂੰਵਾਨ ਦੇ ਵਿੱਚ ਆ, ਤਾਂ ਬਹੁਤ ਉਤਸ਼ਾਹ ਵਾ।
ਸੰਮਤੀਆਂ ਦੀ ਚੋਣ ਸ਼ੁਰੂ ਹੋਈ ਆ, ਤੁਹਾਡੇ ਭਾਈਚਾਰੇ ਨੂੰ ਨੁਮਾਇੰਦਗੀ ਜਿਹੜੀ ਸਰਕਾਰ ਨੇ ਇਸ ਵਾਰੀ ਦਿੱਤੀ ਆ, ਤੁਸੀਂ ਇਸ ਗੱਲ ਤੋਂ ਖੁਸ਼ ਹੋ?
ਬਿਲਕੁਲ ਖੁਸ਼ ਆ ਜੀ, ਸਰਕਾਰ ਦੇ ਵਿੱਚ ਵੀ ਨੁਮਾਇੰਦਗੀ ਆ।
ਹੋਰ ਕਿਹੜੇ ਕਿਹੜੇ ਮੁੱਦੇ ਆ ਕਾਹਨੂੰਵਾਨ ਦੇ ਤੁਸੀਂ ਸਮਝ?
ਕਾਹਨੂੰਵਾਨ ਦੇ ਬਹੁਤ ਮੁੱਦੇ ਆ ਜੀ, ਜਿੱਦਾਂ ਇੱਥੇ ਕਮੇਟੀ ਦਾ ਮੁੱਦਾ ਵਾ, ਅਸੀਂ ਬਣਨੀ ਚਾਹੀਦੀ ਆ, ਅਸੀਂ ਇਸ ਚੀਜ਼ ਦੀ ਮੰਗ ਰੱਖਦੇ ਹਾਂ।
ਕਮੇਟੀ ਬਣਨੀ ਚਾਹੀਦੀ ਹੈ,
ਔਰ ਸਰਪੰਚ ਸਾਹਿਬ ਨਾਲ ਵੀ ਇਹ ਗੱਲ ਹੋਈ, ਮਤਾ ਵੀ ਪਾ ਕੇ ਦੇਵਾਂਗੇ, ਸਾਰਾ ਕੁਝ ਚੱਲੂਗਾ ਇੱਥੇ।
ਤੇ ਫਿਰ ਜੇ ਕਮੇਟੀ ਬਣ ਗਈ ਤਾਂ ਫਿਰ ਸਰਪੰਚਾਂ ਸਾਹਿਬ ਵਾਲਾ ਤਾਂ ਕੰਮ ਤੁਸੀਂ ਗੋਲ ਕਰ ਦੋਗੇ।
ਕੋਈ ਗੱਲ ਨਹੀਂ, ਸਰਪੰਚ ਸਾਹਿਬ ਗੋਲ ਕਿਉਂ ਹੋਣਗੇ? ਸਰਪੰਚ ਸਾਹਿਬ ਹੋਰ ਉਹਦਾ ਉੱਚਾ ਮਿਲੂਗਾ।
ਕਿਉਂ ਸਰਪੰਚ ਸਾਹਿਬ?
ਬਿਲਕੁਲ ਠੀਕ ਆ ਜੀ, ਕੋਈ ਨਹੀਂ, ਅਸੀਂ ਤਿਆਰ ਹਾਂ ਬਿਲਕੁਲ ਇਸ ਕੰਮ ਦੇ ਵਿੱਚ। ਸਾਡੀ ਪਹਿਲਾਂ ਵੀ ਗੱਲਬਾਤ ਹੋ ਚੁੱਕੀ ਆ ਪਿੰਡ ਵਾਸੀਆਂ ਨਾਲ।
ਫਿਰ ਕਾਉਂਸਲਰ ਬਣ ਕੇ ਫਿਰ ਬਣੋਗੇ, ਆਪਣੇ ਚੇਅਰਮੈਨ ਬਣੋਗੇ?
ਚਲੋ ਉਹ ਤੇ ਆਉਣ ਵਾਲਾ ਸਮਾਂ ਦੱਸੇਗਾ ਜੋ ਵੀ ਹੋਏਗਾ, ਕੋਈ ਗੱਲ ਨਹੀਂ, ਜੇ ਤੁਹਾਡੀ ਕਿਰਪਾ ਨਾਲ ਇਹ
ਚੇਅਰਮੈਨ ਸਾਹਿਬ ਬਣਾਵਾਂਗੇ ਜੀ।
ਅੱਛਾ, ਇਹਨਾਂ ਨੇ ਮਨਜੀਤ ਜੀ ਨੇ ਨਾ ਬਹੁਤ ਸੁਭਾਵਿਕ ਗੱਲਾਂ ਕੀਤੀਆਂ ਜਿਹੜੀਆਂ ਸਾਨੂੰ ਲੋੜ ਆ।
ਵੀ ਕਰਮਾਂ 'ਚ ਹੋਇਆ ਤਾਂ ਜ਼ਰੂਰ ਕਰਾਂਗੇ।
ਤੁਸੀਂ ਵੀ ਸਮਝਦੇ ਵੀ ਕਸਬੇ ਦੀ ਕਿਹੜੇ ਕਿਹੜੇ
ਬਿਲਕੁਲ, ਕਸਬੇ ਦੀਆਂ ਬਹੁਤ ਜ਼ਿਆਦੀਆਂ ਪਿਛਲੀਆਂ ਲਟਕਦੀਆਂ ਮੰਗਾਂ, ਜਿੱਦਾਂ ਸੀਵਰੇਜ ਦਾ ਸਭ ਤੋਂ ਵੱਡਾ ਮੁੱਦਾ ਆ, ਕੂੜੇ ਦਾ ਆ। ਕੂੜੇ ਦਾ ਅਸੀਂ ਕੁਝ ਪ੍ਰਬੰਧ ਕੀਤਾ ਆ ਤੇ ਉਹਨੂੰ ਅੱਗੇ ਹੋਰ ਵੀ ਸੁਚਾਰੂ ਢੰਗ ਨਾਲ ਚਲਾਵਾਂਗੇ। ਤਿੰਨ ਚਾਰ ਟੋਏ ਅਸੀਂ ਜਿਹੜੇ ਆ ਉਹ ਪੁੱਟ ਕੇ ਦਿੱਤੇ ਆ ਜਨਤਾ ਨੂੰ, ਰੇਹੜੀਆਂ ਲਾ ਕੇ ਦਿੱਤੀਆਂ ਵੀ ਉਹਦੇ ਵਿੱਚ ਸੁੱਟੋ ਤੁਸੀਂ ਕੂੜੇ ਵਾਸਤੇ, ਤੇ ਉਹ ਅਸੀਂ ਗਾੜੀ ਉਹ ਚੁੱਕ ਕੇ ਤੇ ਆਪਾਂ ਹੋਰ ਕਿਤੇ ਜਗ੍ਹਾ ਸੁੱਟਦੇ ਆ।
ਇਹ ਕੂੜੇ ਵਾਸਤੇ? ਇੱਕ ਨਾ ਤੁਹਾਡੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਤੁਹਾਡੇ ਕਸਬੇ ਦੀ, ਉਹ ਹੈਗੀ ਟ੍ਰੈਫਿਕ ਦੀ ਸਮੱਸਿਆ। ਤੁਸੀਂ ਇਹ ਨਹੀਂ ਮੰਗ ਕਰਦੇ ਕਿ ਇੱਥੇ ਕੋਈ ਬਾਈਪਾਸ ਬਣਨਾ ਚਾਹੀਦਾ ਜਾਂ ਬਦਲਵਾਂ ਰਾਹ ਬਣਨਾ ਚਾਹੀਦਾ? ਬਾਜ਼ਾਰ ਦੇ ਵਿੱਚ ਅਕਸਰ ਹੁਣ ਵੀ ਦੇਖੋ ਸੜਕ ਤੇ ਕਿੰਨਾ ਜਾਮ ਲੱਗਿਆ ਹੋਇਆ।
SDO Balwinder Singh ਦੇ ਨਾਲ, PWD ਦੇ ਨਾਲ ਬਹਿ ਕੇ ਸਾਰਾ ਹੀ ਗੱਲਬਾਤ ਹੋ ਚੁੱਕੀ ਆ। ਦੋ ਉਹਨਾਂ ਨੂੰ ਅਸੀਂ ਪਲਾਨ ਦੇ ਦਿੱਤੇ ਆ, ਜਿੱਧਰੋਂ ਦੀ ਵੀ ਹੋਏਗਾ। ਉਹਨਾਂ ਨੇ ਵੀ ਆਪਣਾ ਨਕਸ਼ਾ ਬਣਾ ਕੇ ਭੇਜ ਦਿੱਤਾ ਆ। ਉਹ ਜਦੋਂ ਵੀ ਮਹਿਕਮਾ ਪਾਸ ਕਰ ਦੇਗਾ। ਬਹੁਤ ਵੱਡੀ ਮੰਗ ਆ ਇਹ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆ। ਜਿਹੜੀ ਸ਼ਹਿਰ ਦੀ ਹੁਣ ਟ੍ਰੈਫਿਕ ਦੀ ਸਮੱਸਿਆ ਆ, ਉਹਦੇ ਬਾਰੇ ਮੈਂ ਇੱਕ ਮਤਾ ਲਿਖ ਦਿੱਤਾ ਆ, ਉਹ ਉੱਚ ਅਧਿਕਾਰੀਆਂ ਤੱਕ ਪੁੱਜਦਾ ਕਰ ਦੇਣਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਤੇ ਕੋਸ਼ਿਸ਼ ਕਰਾਂਗੇ ਵੀ ਥੋੜ੍ਹਾ ਥੋੜ੍ਹਾ ਬਾਜ਼ਾਰ ਨੂੰ ਜਿਹੜਾ ਉਹ ਖੁੱਲ੍ਹਾ ਕਰਵਾਇਆ ਜਾਵੇ, ਜਿਹਦੇ ਨਾਲ ਲੋਕਾਂ ਨੂੰ ਇਹ ਜਿਹੜੀ ਸਮੱਸਿਆ ਆਉਂਦੀ ਉਹ ਤੋਂ ਨਿਜਾਤ ਮਿਲ ਸਕੇ।
ਨਹੀਂ, ਬਾਜ਼ਾਰ ਖੁੱਲ੍ਹਾ ਕਰਾਉਣਾ ਵਾ ਕਿ ਜਾਂ ਬਾਈਪਾਸ ਬਣਵਾਉਣਾ?
ਬਾਈਪਾਸ ਦੀ ਤੇ ਜਿਹੜੀ ਹੈਗੀ ਪ੍ਰਪੋਜ਼ਲ ਤਾਂ ਹੈ ਹੀ ਹੈ ਵਾ, ਜਿਹੜੀ ਹੁਣ ਵੀ ਨਜਾਇਜ਼ ਰੇਹੜੀਆਂ ਰੂੜੀਆਂ ਜਿਹੜੀਆਂ ਲੱਗੀਆਂ ਉਹਨਾਂ ਦਾ ਕੋਈ ਹੱਲ ਕਰਾਂਗੇ ਉਹ।
ਜਿਹੜੀ ਇਨਕਰੋਚਮੈਂਟ ਆ ਜਿੰਨੀ ਵੀ ਦੁਕਾਨਦਾਰਾਂ ਦੀ ਜਾਂ ਰੇਹੜੀਆਂ।
ਹਾਂਜੀ, ਉਹਦਾ ਹੱਲ ਕਰਾਵਾਂਗੇ ਥੋੜ੍ਹਾ ਥੋੜ੍ਹਾ ਉਹਨੂੰ।
ਪਰ ਹੁੰਦਾ ਨਹੀਂਗਾ, ਰਾਜਨੀਤਿਕ ਦਬਾਅ ਪੈ ਜਾਂਦਾ ਫੇਰ ਤੁਹਾਡੇ ਤੇ।
ਚਲੋ ਕੋਈ ਨਹੀਂ, ਕੁਛ ਨਾ ਕੁਛ ਤਾਂ ਕਰਾਂਗੇ ਜ਼ਰੂਰ ਥੋੜ੍ਹਾ ਬਹੁਤਾ।
ਸੋ ਬੜੀ ਖੁਸ਼ੀ ਦੀ ਗੱਲ ਆ ਕਿ ਸਰਪੰਚ ਸਾਹਿਬ ਨੇ ਇੱਕ ਬੜੇ ਭਖਵੇਂ ਮੁੱਦੇ ਨੂੰ ਜਿਹੜਾ ਹੱਲ ਕਰਨ ਦਾ ਭਰੋਸਾ ਦਿੱਤਾ ਕਿ ਸ਼ਹਿਰ ਦੇ ਵਿੱਚ ਜਿਹੜਾ ਜਾਮ ਲੱਗਦਾ ਉਹਨੂੰ ਅਸੀਂ ਹਰ ਹਾਲਤ ਦੇ ਵਿੱਚ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਹੁਣ ਤੱਕ ਦਾ ਜਿਹੜਾ ਕੰਮ ਨਿਬੜਿਆ ਔਰ ਕਿਹੜੀ ਕਿਹੜੀ ਆਬਜੈਕਟ ਆ ਰਿਹਾ। ਆਰਓ ਸਾਹਿਬ, ਕਿੰਨੇ ਕੁ ਜ਼ੋਨ ਆ ਆਪਣੇ ਕੋਲ ਤੇ ਕਿੰਨੀ ਕੁ ਨਾਮਜ਼ਦਗੀਆਂ ਹੋਈਆਂ?
ਆਪਣੇ ਕੋਲ ਟੋਟਲ ਇੱਥੇ 15 ਜ਼ੋਨ ਆ ਜੀ, ਅਤੇ ਜਿਨ੍ਹਾਂ 'ਚੋਂ ਹਾਲੇ ਤੱਕ ਸਾਡੇ ਕੋਲ 35 ਦੇ ਕਰੀਬ ਫਾਈਲਾਂ ਆ ਗਈਆਂ ਵਾ। ਬਾਕੀ ਰਸ਼ ਕਾਫੀ ਹੈਗਾ ਅਤੇ 100 ਤੋਂ ਉੱਪਰ ਫਾਈਲ ਟੱਪਣ ਦਾ ਇੱਥੇ ਉਮੀਦ ਹੈਗੀ ਆ ਜੀ।
ਜਿਵੇਂ ਆਮ ਇਲੈਕਸ਼ਨ ਦੇ ਵਿੱਚ ਹੁੰਦਾ, ਜਿਵੇਂ ਆਮ ਚੋਣਾਂ ਦੇ ਵਿੱਚ ਬਹੁਤ ਸਾਰੇ ਹੋ ਜਾਂਦਾ, ਕੋਈ ਰਸ਼ ਵਾਲੀ ਗੱਲ ਹੋ ਜਾਂਦੀ ਆ, ਕੁਝ ਪੋਲੀਟੀਕਲ ਪ੍ਰੈਸ਼ਰ ਹੋ ਜਾਂਦੇ ਆ, ਜਾਂ ਜੇ ਇੱਕ ਸਿਨੈਰੀਓ ਜਿਹੜਾ ਬਣਿਆ ਹੋਇਆ ਪੰਜਾਬ ਦਾ, ਕੋਈ ਉਹੋ ਜਿਹਾ ਮਾਹੌਲ?
ਨਹੀਂ, ਇੱਦਾਂ ਦਾ ਕੋਈ ਮਾਹੌਲ ਨਹੀਂ ਹੈਗਾ ਅਤੇ ਲੋਕ ਵਧੀਆ ਤਰੀਕੇ ਨਾਲ ਫਾਈਲਾਂ ਭਰ ਕੇ ਲੈ ਕੇ ਆ ਰਹੇ ਆ ਅਤੇ ਰਸ਼ ਤਾਂ ਚਲੋ ਅੱਜ ਆਖਰੀ ਦਿਨ ਹੈਗਾ ਨੋਮੀਨੇਸ਼ਨ ਦਾ, ਉਹ ਤਾਂ ਇੱਕ ਤੌਰ 'ਤੇ ਹੋਣਾ ਹੀ ਹੁੰਦਾ ਵਾ, ਪਰ ਫਿਰ ਵੀ ਠੀਕ ਹੈ, ਸਾਰਾ ਕੁਝ ਸ਼ਾਂਤੀਪੂਰਵਕ ਚੱਲ ਰਿਹਾ।
ਫੇਅਰਲੈਸ ਫੇਅਰ ਸਰ।
ਬਿਲਕੁਲ ਬਿਲਕੁਲ ਜੀ।
ਕੀ ਨਾਮ ਹੈ?
ਜਸਪ੍ਰੀਤ ਸਿੰਘ, ਧੰਨਵਾਦ।
ਸੋ ਆਰਓ ਜਸਪ੍ਰੀਤ ਜੀ ਕਹਿ ਰਹੇ ਕਿ ਬੜਾ ਨਾਰਮਲੀ ਸਾਰਾ ਪੀਸਫੁਲੀ ਕੰਮ ਚੱਲ ਰਿਹਾ। ਸੋ ਹੋਰ ਵੀ ਇੱਥੇ ਜਿਹੜੇ ਕੁਝ ਉਮੀਦਵਾਰ ਆਏ ਆ, ਉਹਨਾਂ ਦੇ ਸਪੋਰਟਰ ਆਏ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।